ਬ੍ਰਦਰ ਇਹ ਐਲਨ ਇੰਸਟੀਚਿਊਟ ਹੈ ਮਾਡਲ ਟਾਉਨ ਫੇਸ 1 ਬਠਿੰਡਾ ਬ੍ਰਾਂਚ ਹੈ ਐਲਨ ਦੀ ਇੱਥੇ ਬੱਚੇ ਪੜ੍ਹਦੇ ਆ ਮੇਰੀ ਬੇਟੀ ਪੜ੍ਹਦੀ ਹੈਗੀ ਹੈ ਲੈਡਿਕਲ ਦੇ ਵਿੱਚ ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕਮਾਵਤ ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ ਗਲਤ ਚੈਟਾਂ ਨਾਲ ਪਰੇਸ਼ਾਨ ਕਰਦਾ ਹੈ ਮੇਰੀ ਬੇਟੀ ਇੱਥੇ ਪੜ੍ਹਦੀ ਹੈ ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਈਤੀ ਉਹਨੇ ਚੈਟ ਸਟਾਰ ਕੀਤੀ ਬੇਟੀ ਨੂੰ ਬੁਲਗਾਵ ਦੀ ਕੋਸ਼ਿਸ਼ ਕਰ ਰਿਹਾ ਹੈਗਾ ਬੇਟੀ ਮੇਰੀ ਡਿਪਰੈਸ਼ਨ ਚ ਹੈ ਇੱਕ ਹਫਤੇ ਤੋਂ ਉਹ ਪ੍ਰੇਸ਼ਾਨ ਚੱਲ ਰਹੀ ਹੈ ਅੱਜ ਮੈਨੂੰ ਪਤਾ ਲੱਗਿਆ ਕੀ ਕੀ ਗੱਲ ਹੈ ਬੇਟੀ ਨੇ ਦੱਸਿਆ ਸਾਰਾ ਕੁਝ ਇੱਥੇ ਆ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ ਇੱਕ ਹਫਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀ ਕਿ ਸਾਰ ਆ ਤੁਸੀਂ ਚੈਟ ਕੀਤੀ ਹੈ ਜੋ ਵੀ ਮੇਰਾ ਉਰੇ ਵਟਸਐਪ ਤੇ ਚੱਲ ਰਿਹਾ ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਾ ਨਾਲ ਕਰਦਾ ਹਾਂ ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ ਮੈਡੀਕਲ ਦੀ ਪੜ੍ਹਾਈ ਕਰਦੀ ਪਿਛਲੇ 1 ਹਫਤੇ ਤੋਂ ਪਰੇਸ਼ਾਨ ਚੱਲ ਰਹੀ ਹੈ ਗਲਤ ਮੈਸੇਜ ਪਾਉਂਦਾ ਹੈ ਚੈਟ ਕਰਨ ਦਾ ਮਕਸਦ ਚੈਟ ਕਰਦਾ ਜੀ ਮੇਰੀ ਬੇਟੀ ਨੇ ਕਿਹਾ ਉਹ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਮੇਰੀ ਬੇਟੀ ਉਹ ਕਹਿੰਦਾ ਕਿੱਥੇ ਮਿਲਦੀ ਹੈ ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚੂਟ ਹੀ ਪੜ੍ਹਦੀ ਹਾਂ ਇੰਸਟੀਚੂਟ ਹੀ ਹੁੰਦੀ ਹੈ ਨਹੀਂ ਉਹ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਬਾਹਰ ਮੇਰੇ ਲਈ ਪੁੱਛ ਰਿਹਾ ਹੁਣ ਬਾਰ-ਬਾਰ ਕੀ ਕਰਦੀ ਹੈ ਕਿੱਥੇ ਜਾਂਦੀ ਹੈ ਜੋ ਵੀ ਚੈਟ ਕੀਤੀ ਹੈ ਇੰਸਟੀਚੂਟ ਦੇ ਓਨਰ ਨੂੰ ਤੁਹਾਨੂੰ ਗੱਲਬਾਤ ਹੋਈ ਤੁਹਾਡੀ ਇੰਸਟੀਚੂਟ ਦੇ ਓਨਰ ਨੂੰ ਅਸੀਂ ਉਹਰੇ ਹੈੱਡ ਇੰਸਟੀਚੂਟ ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ ਟੇਬਲ ਤੇ ਗੱਲ ਕਰ ਲਓ ਤੁਸੀਂ ਓਪਨਲੀ ਗੱਲ ਨਾ ਕਰੋ ਤੁਸੀਂ ਪੁਲਿਸ ਤੇ ਨਾ ਜਾਓ ਤੁਸੀਂ ਮੀਡੀਆ ਨਾ ਕਰੋ ਕਿਉਂ ਮੈਂ ਅੱਜ ਇਸ ਕਪਤਾਨ ਚ ਕਿਹਾ ਹੈਗਾ ਕਿ ਬੱਚਿਆਂ ਨੂੰ ਬਾਹਰ ਪੜਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ ਮਾਜੇ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕੀ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ ਚਲੋ ਕੋਈ ਗੱਲ ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾਗਾ ਪੀਸੀਆਰ ਆਈ ਹੋਈ ਹੈ ਔਰ ਐਸਐਚਓ ਸਾਹਿਬ ਵੀ ਉਰੇ ਆ ਰਹੇ ਹੁਣ ਫੋਨ ਤੇ ਗੱਲ ਹੋਈ ਹੈ ਉਹ ਆ ਰਹੇ ਆ ਅਸੀਂ ਦੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਸਜ਼ਾ ਹੋਵੇ ਉਹਦੇ ਬੰਦੇ ਅਸੀਂ ਇਸ ਚੋਣੇ ਅਸੀਂ ਇਹ ਸੁਣਿਆ ਕਿ ਇਸ ਘਟਨਾ ਕਰਨ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ ਹੋਰ ਟੀਚਰ ਜਿਹੜਾ ਕੀ ਇਹਨੂੰ ਪ੍ਰੋਟੈਕਟ ਕਰ ਰਿਹਾ ਉਹਨਾਂ ਦੇ ਖਿਲਾਫ ਸ ਤੋ ਸਖਤ ਕਾਰਵਾਈ ਕੀਤੀ ਜਾਵੇ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ ਸਾਨੂੰ ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਕੋਈ ਬੱਚਾ ਪਰੇਸ਼ਾਨ ਚੱਲ ਰਿਹਾ ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 31 ਨੰਬਰ ਆਇਆ ਬੱਚੀ ਪਰੇਸ਼ਾਨ ਸੀਗੀ ਮੈਨੂੰ ਪਰੇਸ਼ਾਨੀ ਸੀਗੀ ਮੈਂ ਸੋਚਿਆ ਸੀ ਕਿ ਸ਼ਾਇਦ ਬੱਚੇ ਨੂੰ ਪੜਾਈ ਚ ਕੋਈ ਦਿੱਕਤ ਹੈ ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਹਦੇ ਬੇਟਾ ਅਗਰ ਤੇਤੋਂ ਪੜਾਈ ਨਹੀਂ ਹੁੰਦੀ ਮੈਡੀਕਲ ਦੀ ਤੂੰ ਛੋੜ ਦੇ ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ ਜਦੋਂ ਬੇਟੀ ਨੇ ਹਫਤਾ ਪਹਿਲਾਂ ਗੱਲ ਕੀਤੀ ਹੈ ਕਿ ਸਾਰਾ ਹਾਲ ਚੈਟ ਤੁਸੀਂ ਕਰ ਰਹੇ ਹੋ ਇਸ ਬਾਰੇ ਮੇਰੀ ਬੇਇੱਜ਼ਤੀ ਹੁੰਦੀ ਹੈ ਮੈਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਉਹਨੇ ਗੱਲ ਕੀਤੀ ਹੈ ਕਿ ਨਾਰਮਲ ਹੈ ਮੈਂ ਤਾਂ ਹਰੇਕ ਬੱਚੇ ਨਾਲ ਹੀ ਕਰਦਾ ਹਾਂ ਬ੍ਰਦਰ ਇਹ ਐਲਨ ਇੰਸਟੀਚਿਊਟ ਹੈ ਮਾਡਲ ਟਾਊਨ ਫੇਸ 1 ਬਠਿੰਡਾ ব্রাঞ্চ ਹੈ ਐਲਨ ਦੀ ਇੱਥੇ ਬੱਚੇ ਪੜ੍ਹਦੇ ਆ ਮੇਰੀ ਬੇਟੀ ਪੜ੍ਹਦੀ ਹੈਗੀ ਹੈ ਲਾਡਿਕਲ ਦੇ ਵਿੱਚ ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕਮਾਵਤ ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ ਗੱਲ ਚੈਟਾਂ ਦੇ ਪਰੇਸ਼ਾਨ ਕਰਦਾ ਹੈ ਮੇਰੀ ਬੇਟੀ ਇੱਥੇ ਪੜਦੀ ਐ ਪਤਾ ਨਹੀਂ ਕਿਥੋਂ ਉਹਨੇ ਬੇਟੀ ਦੀ ਆਈਡੀ ਲਈਤੀ ਉਹਨੇ ਚੈਟ ਸਟਾਰ ਕੀਤੀ ਬੇਟੀ ਨੂੰ ਬੁਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਬੇਟੀ ਮੇਰੀ ਡਿਪਰੈਸ਼ਨ ਚ ਐ ਇੱਕ ਹਫਤੇ ਤੋਂ ਉਹ ਪ੍ਰੇਸ਼ਾਨ ਚੱਲ ਰਹੀ ਐ ਅੱਜ ਮੈਨੂੰ ਪਤਾ ਲੱਗਿਆ ਕੀ ਕੀ ਗੱਲ ਐ ਬੇਟੀ ਨੇ ਦੱਸਿਆ ਸਾਰਾ ਕੁਝ ਇੱਥੇ ਆ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ ਐ ਇੱਕ ਹਫਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ ਸਰ ਆਹ ਤੁਸੀਂ ਚੈਟ ਕੀਤੀ ਐ ਜੋ ਵੀ ਮੇਰਾ ਉਰੇ ਵਟਸਐਪ ਤੇ ਚੱਲ ਰਿਹਾ ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਐ ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਐ ਤੇ ਮੈਂ ਤਾਂ ਚਾਰ ਰਾਤ ਨੂੰ ਬਚਾਣਾ ਕਰਦਾ ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ ਮੈਡੀਕਲ ਦੀ ਪੜਾਈ ਕਰਦਗੀ ਪਿਛਲੇ 1 ਹਫਤੇ ਤੋਂ ਪਰੇਸ਼ਾਨ ਚੱਲ ਰਹੀ ਹੈ ਗਲਤ ਮੈਸੇਜ ਪਾਉਂਦਾ ਹੈ ਚੈਟ ਕਰਨ ਦਾ ਮਕਸਦ ਚੈਟ ਕਰਦਾ ਜੀ ਮੇਰੀ ਬੇਟੀ ਨੇ ਕਿਹਾ ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਮੇਰੀ ਬੇਟੀ ਕਹਿੰਦਾ ਕਿੱਥੇ ਮਿਲਦੀ ਹੈ ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਆ ਇੰਸਟੀਚਿਊਟ ਹੁੰਦੀ ਹੈ ਨਹੀਂ ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਬਾਹਰ ਮਿਲਣ ਦੀ ਕਿਉਂ ਪੁੱਛ ਰਹੇ ਹਣ ਬਾਰ-ਬਾਰ ਕੀ ਕਰਦੀ ਹੈ ਕਿੱਥੇ ਜਾਂਦੀ ਹੈ ਜੋ ਵੀ ਚਾਇਰਦਾਇਤ ਕੀਤੀ ਇੰਸਟੀਚੂਟ ਦੇ ਓਨਰ ਨੂੰ ਕੋ ਗੱਲਬਾਤ ਹੋਈ ਤੁਹਾਡੀ ਇੰਸਟੀਚੂਟ ਦੇ ਓਨਰ ਨੂੰ ਅਸੀਂ ਉਹਦੇ ਹੈੱਡ ਇੰਸਟੀਚੂਟ ਹੈੱਡ ਨੂੰ ਮਿਲੇ ਹੈਗੇ ਆ ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ ਚ ਲੁਕੋਤਾ ਹੈ ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ ਟੇਬਲ ਤੇ ਗੱਲ ਕਰ ਲਓ ਤੁਸੀਂ ਓਪਨਲੀ ਗੱਲ ਨਾ ਕਰੋ ਤੁਸੀਂ ਪੁਲਿਸ ਨੂੰ ਨਾ ਜਾਓ ਤੁਸੀਂ ਮੀਡੀਆ ਨਾ ਕਰੋ ਕਿਉਂ ਮੈਂ ਅੱਜ ਇਸ ਪਤਾ ਚ ਕਿਹਾਗਾ ਕਿ ਬੱਚਿਆਂ ਨੂੰ ਬਾਹਰ ਪੜਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਉਸਤੇ ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ ਭਾਜੀ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ ਚਲੋ ਕੋਈ ਗੱਲ ਅਸੀਂ ਕੀ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੁਝ ਕਹਿ ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾਗਾ ਪੀਸੀਆਰ ਆਈ ਹੋਈ ਹੈ ਔਰ ਐਸਐਚਓ ਸਾਹਿਬ ਵੀ ਉਰੇ ਆ ਰਹੇ ਹੁਣ ਫੋਨ ਤੇ ਗੱਲ ਹੋਈ ਹੈ ਉਹ ਆ ਰਹੇ ਆ ਅਸੀਂ ਡਿਮਾਂਡ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜੇ ਬੰਦਾ ਅਸੀਂ ਇਸ ਚਾਹੁੰਦੇ ਆ ਕਿ ਅਸੀਂ ਇਹ ਚਾਹੁੰਦੇ ਆ ਕਿ ਇਸ ਘਟਨਾ ਕਰਨ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ ਉਨ੍ਹਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ? ਸਾਨੂੰ ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਕੋਈ ਬੱਚਾ ਪਰੇਸ਼ਾਨ ਚੱਲ ਰਿਹਾ ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ। ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦਾ ਇਕੱਲੇ 31 ਨੰਬਰ ਆਇਆ। ਬੱਚੀ ਪਰੇਸ਼ਾਨ ਸੀਗੀ। ਮੈਨੂੰ ਪਰੇਸ਼ਾਨੀ ਸੀਗੀ ਮੈਂ ਸੋਚਿਆ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਵੀ ਦਿੱਕਤ ਹੈ। ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਰਦੇ ਬੇਟਾ ਅਗਰ ਤੇਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ ਤੂੰ ਛੋੜ ਦੇ। ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ ਜਦੋਂ ਬੇਟੀ ਨੇ ਹਫਤਾ ਪਹਿਲਾਂ ਗੱਲ ਕੀਤੀ ਹੈ ਕਿ ਸਾਰਾ ਦਿਨ ਚੈਟ ਤੁਸੀਂ ਕਰ ਰਹੇ ਹੋ ਇਸ ਬਾਰੇ ਮੇਰੀ ਬੇਇੱਜ਼ਤੀ ਹੁੰਦੀ ਹੈ ਮੈਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਉਹਨੇ ਗੱਲ ਕੀਤੀ ਹੈ ਕਿ ਨਾਰਮਲ ਹੈ ਮੈਂ ਤਾਂ ਹਰੇਕ ਬੱਚੇ ਨਾਲ ਹੀ ਕਰਦਾ ਸਰ ਕੀ ਨਾਮ ਹੈ ਤੁਹਾਡਾ ਸਰ ਇਹ ਸੀ ਸੁਖਦਰਸ਼ਨ ਕੁਮਾਰ ਥਾਣਾ ਸਿਵਲੈਂਡ ਬਠਿੰਡਾ ਪਹੁੰਚੋ ਕੀ ਸ਼ਿਕਾਇਤ ਮਿਲੀ ਸੀ ਜਿਹੜਾ ਐਨਸੀ ਤੋਂ ਹੈ ਕੀ ਮਾਮਲਾ ਜੀ ਵੱੜਦੀ ਹੈ ਜੀ ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ ਜੇ ਕੋਈ ਮਿਸਬਿਹਵ ਕਰ ਰਿਹਾ ਜੀ ਉਹਨਾਂ ਨਾਲ ਤੇ ਉਹਦੇ ਕਰਕੇ ਆਏ ਆ ਜੀ ਇੱਥੇ ਤੇ ਜਿਹੋ ਜਿਹੋ ਉਹ ਕਹਿੰਗੇ ਉਹ ਜਿਵੇਂ ਕਰ ਵੀ ਕਰਦੇ ਸੀ ਸਰ ਐਜੂਕੇਸ਼ਨ ਕੀ ਲਾਏ ਪੇਰੈਂਟਸ ਨੇ ਉਹ ਕਦੇ ਵੀ ਪੇਰੈਂਟਸ ਨੇ ਕਹਿੰਦੇ ਵੀ ਸਾਡੇ ਬੱਚੇ ਨੂੰ ਕੋਈ ਮਾਸਟਰ ਕੋਈ ਟੀਚਰ ਐ ਤੇ ਕੋਈ ਉਹ ਵਗੈਰਾ ਕੁਚੜ ਚੂੜ ਉਹ ਕਰਦੇ ਨੇ ਮੈਸੇਜ ਵਗੈਰਾ ਕਰਦੇ ਹਾਂਜੀ ਕਿਹੜਾ ਸਟੇਜ ਉਹ ਜੀ ਆਨਲਾਈਨ ਸਟੇਜ ਕੋਈ ਮੈਸੇਜ ਵਗੈਰਾ ਸਾਹਮਣੇ ਆਇਆ ਜੀ ਨਹੀਂ ਸ라이 ਤੱਕ ਆਪਣੇ ਕੋਲ ਮੈਸੇਜ ਵਗੈਰਾ ਕੋਈ ਸਾਹਮਣੇ ਨਹੀਂ ਆਇਆ ਹੈਗੇ ਜੀ ਜਿਵੇਂ ਇਹ ਪੇਸ਼ ਕਰਨਗੇ ਜੀ ਆਪ ਕੋਈ ਹਿਸਾਬ ਨਾਲ ਕਰ ਵੀ ਕਰ ਠੀਕ ਨਹੀਂ ਪਤਾ ਇਹਨਾਂ ਨੂੰ ਵੀ ਸਵੇਰ ਹੀ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੜੇ ਚੂੜੇ ਪੂਰੇ ਬ ਹਾਂ ਪੁੱਤ ਆ ਵੀ ਹਲੇ ਸਾਨੂੰ ਤਾਂ ਪਤਾ ਹਲੇ ਵੀ ਨਹੀਂ ਹੈ ਪੂਰਾ ਕੀ ਹੈ ਕਿ ਨਹੀਂ ਹੈ ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ ਹਾਂ ਕੌਣ ਟੀਚਰ ਕਹਣਾ ਕਿਤੇ ਅਲੀਗੇਸ਼ਨ ਹੈ ਕੀ ਨਾਮ ਉਹਨਾਂ ਦਾ ਨਾਮ ਰਾਹੁਲ ਵਰਮਾ ਕਿਥੋਂ ਦੇ ਰਹਿਣ ਵਾਲੇ ਜੀ ਉਹ ਬੀਕਾਨੇ ਦੇ ਅੱਛਾ ਨਹੀਂ ਇਹ ਤਾਂ ਹੈ ਮਤਲਬ ਅਗਰ ਕੋਈ ਐਸੇ ਸਾਡੇ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰ ਦਾਂ ਸਾਡੀ ਆਪ ਦੀਆਂ ਪਾਲਿਸੀਜ਼ ਹਾਂ ਪੂਰਾ ਐਕਸ਼ਨ ਲਿਆ ਜਾਂਦਾ ਐ ਇਦਾਂ ਨਹੀਂ ਐ ਲੱਗਦਾ ਐ ਇਦਾਂ ਵੱਡਾ ਤੁਹਾਡਾ ਇੰਸਟੀਚਿਊਟ ਐ ਇਦਾਂ ਹਜ਼ਾਰਾ ਐ ਰੈਪਿਊਟੇਸ਼ਨ ਦਾ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ ਨਹੀਂ ਰੈਪਿਊਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਐ ਨਾ ਮਤਲਬ ਜੇ ਸਾਡੀ ਨੌਲੇਜ ਆਉਂਦਾ ਐ ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟੀਮੀਟ ਤਾਂ ਕਰਦੇ ਐ ਅਗਰ ਇਹਨਾਂ ਦੀ ਨੌਲੇਜ ਐ ਕੋਈ ਚੀਜ਼ ਐ ਆਪੇ ਕਾਨੂੰਨ ਆਪਦੇ ਹੱਥੇ ਚ ਲੈਣ ਦਾ ਤਾਂ ਮਤਲਬ ਨਹੀਂ ਐ ਕੋਈ ਦਿਖਾ ਦੇਣੇ ਤੁਹਾਨੂੰ ਨਹੀਂ ਦਿਖਾਏਗੀ ਕੋਈ ਨਹੀਂ ਦਿਖਾਇਆ ਕੁਝ ਵੀ ਨਹੀਂ ਦਿਖਾਇਆ ਅੰਦਾ ਇਹਨਾਂ ਨੇ ਮਤਲਬ ਉਹਨੂੰ ਪਰਲੇ ਹਾਂ ਦਾ ਬਖਿਲ ਲੱਗਿਆ ਸੀ ਕਿਹਨਾਂ ਹਾਂ ਜੀ ਕਿਤਨਾ